ਦੇਖੋ, ਪੰਥਕ ਪਰੰਪਰਾਵਾਂ, ਮਰਯਾਦਾਵਾਂ ਤੇ ਜਾਹੋ ਜਲਾਲ, ਅਨੰਦਪੁਰ ਸਾਹਿਬ ਦੀ ਧਰਤੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਅੰਮ੍ਰਿਤ ਛਕਾ ਕੇ ਖਾਲਸੇ ਦੀ ਸਾਜਨਾ ਕੀਤੀ ਤੇ ਮੁਰਦਾ ਹੋਏ ਲੋਕਾਂ ਦੇ ਵਿੱਚ ਜਾਨ ਫੂਕੀ। ਜਿਹੜੀ ਗੱਲ ਅਸੀਂ ਕਰਦੇ ਹਾਂ ਕਿ ਚਿੜੀਆਂ ਤੋਂ ਬਾਜ ਤਰਾਉਣ ਦੀ ਗੱਲ, ਸਵਾ ਲੱਖ ਨਾਲ ਲੜਾਉਣ ਦੀ ਗੱਲ, ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ ਯਾਦ ਕਰੇ ਹਮਰੀ ਗੁਰਿਆਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ, ਜਿਸ ਦੇ ਪ੍ਰਬੰਧਾਂ ਦੇ ਅਧੀਨ ਵੱਡੇ ਪੱਧਰ ਤੇ ਖਾਲਸਾਈ ਜਾਹੋ ਜਲਾਲ ਜਿਹੜਾ ਵਾ ਕਿ ਨਾ ਹੋਲਾ ਮਹੱਲਾ ਆ ਪਹਿਲੇ ਪੜਾਅ ਦਾ ਕੀਰਤਪੁਰ ਸਾਹਿਬ ਤੋਂ, ਗੁਰਦੁਆਰਾ ਕੀਰਤਪੁਰ ਸਾਹਿਬ ਤੋਂ ਆਰੰਭ ਹੁੰਦਾ। ਇਸ ਤੋਂ ਪਹਿਲਾਂ ਪੰਜ ਨਗਾਰੇ ਵਜਾ ਕੇ ਹੋਲੇ ਮਹੱਲੇ ਦੀ ਆਰੰਭਤਾ ਕੀਤੀ ਜਾਂਦੀ ਆ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ, ਸਨਮਾਨਯੋਗ ਹੈੱਡ ਗ੍ਰੰਥੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹਨਾਂ ਨੇ ਆ ਕੇ ਇੱਥੇ ਆਰੰਭਤਾ ਕੀਤੀ ਅਰਦਾਸ ਦੇ ਨਾਲ। ਸੋ ਸਮੁੱਚੀਆਂ ਦੁਨੀਆ ਅੰਦਰ ਵਸਦੀਆਂ ਸੰਗਤਾਂ, ਉਹਨਾਂ ਨੂੰ ਅੱਜ ਦੇ ਇਸ ਹੋਲੇ ਮਹੱਲੇ ਦੀ ਆਰੰਭਤਾ ਦੇ ਸਮੇਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਪ੍ਰਬੰਧ ਵੱਲੋਂ ਬਹੁਤ ਬਹੁਤ ਵਧਾਈ ਹੈ। ਜਿਹੜਾ ਖਾਲਸਾਈ ਜਾਹੋ ਜਲਾਲ ਹੈ, ਇਹ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਕਿ ਸਾਡੀ ਉਸ ਪੁਰਾਤਨ ਰਵਾਇਤਾਂ ਦਾ ਪ੍ਰਤੀਕ ਨੇ ਅਤੇ ਉਸ ਨੂੰ ਸਾਂਭ ਕੇ ਰੱਖਿਆ ਹੋਇਆ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੱਡਾ ਸਹਿਯੋਗ ਹੁੰਦਾ। ਇਸ ਤੋਂ ਇਲਾਵਾ ਕੁੱਲ ਦੁਨੀਆ ਭਰ ਤੋਂ ਸੰਗਤ ਜਿਹੜੀ ਆ ਉਹ ਜਥਿਆਂ ਦੇ ਰੂਪ ਵਿੱਚ ਇੱਥੇ ਪਹੁੰਚਦੀ ਆ। ਐਤਕੀ ਇਸ ਗੱਲ ਦੀ ਵੀ ਵਧਾਈ ਆ ਕਿ ਬਹੁਤ ਦੇਰ ਪਹਿਲਾਂ ਤੋਂ ਸੰਗਤਾਂ ਜਿਹੜੀਆਂ ਇੱਥੇ ਆ ਰਹੀਆਂ ਨੇ। ਸੋ ਭਾਵੇਂ ਕਿ ਜਿਹੜੇ ਪ੍ਰਬੰਧ ਨੇ ਉਹ ਓਨੇ ਵੱਡੇ ਨਹੀਂ ਹੁੰਦੇਗੇ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤ ਦੇ ਸਹਿਯੋਗ ਨਾਲ, ਪ੍ਰਸ਼ਾਸਨ ਦੇ ਸਹਿਯੋਗ ਨਾਲ ਇਹ ਜਿਹੜੇ ਪ੍ਰਬੰਧ ਲੈ ਕੇ ਚੱਲਦੀ ਆ। ਸੋ ਅੱਜ ਦੇ ਇਸ ਆਰੰਭਤਾ ਤੇ ਆਪ ਸਭ ਨੂੰ, ਸਮੁੱਚੀ ਸੰਗਤ ਨੂੰ ਲੱਖ ਲੱਖ ਮੁਬਾਰਕਬਾਦ। ਗੁਰੂ ਕਿਰਪਾ ਕਰਨ, ਪੰਥ ਅੰਦਰ ਏਕਾ, ਇਤਫਾਕ, ਚੜ੍ਹਦੀ ਕਲਾ ਬਖਸ਼ਣ, ਤਾਂ ਕਿ ਪੰਥ ਤੇ ਹੋ ਰਹੇ ਹੱਲਿਆਂ ਦੇ ਖਿਲਾਫ ਗੁਰੂ ਸਾਹਿਬ ਨੇ ਇਸ ਕੌਮ ਨੂੰ ਜ਼ੁਲਮ ਤੇ ਜ਼ਬਰ ਦੇ ਖਿਲਾਫ ਲੜਨ ਵਾਸਤੇ ਖੜ੍ਹਾ ਕੀਤਾ ਸੀ। ਸੋ ਕੌਮ ਤੇ ਕਿਸੇ ਤਰ੍ਹਾਂ ਦੇ ਹੱਲੇ ਆ, ਜਿਨ ਅਸੀਂ ਇਕਜੁੱਟ ਹੋਈਏ, ਇਕਮੁੱਠ ਹੋਈਏ, ਇਕਸੁਰ ਹੋਈਏ, ਤਾਂ ਕਿ ਅਸੀਂ ਕੌਮ ਦੀ ਚੜ੍ਹਦੀ ਕਲਾ ਲਈ ਆਪਣਾ ਜਿਹੜਾ ਯੋਗਦਾਨ ਪਾ ਸਕੀਏ।
ਦੁਬਾਰਾ ਦੁਬਾਰਾ ਕਿੰਨੇ ਦਾ ਹੁੰਦਾ ਜੀ ਉਹ ਬੀਮਾ? ਇੱਕ ਮਿੰਟ, ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪੱਤਰਕਾਰ ਵੀਰ ਮੈਨੂੰ ਪੁੱਛਣ ਡਏ ਸੀ, ਮੈਡੀਕਲ ਬੀਮਾ ਜਿਹੜਾ ਜਾਂ ਇੰਸ਼ੋਰੈਂਸ ਵਰਗਾ ਕਰਾਉਂਦੇ ਆ, ਕੋਈ ਐਕਸੀਡੈਂਟ ਨਾ ਹੋ ਜਾਵੇ, ਕੋਈ ਦੀ ਦੁਰਘਟਨਾ, ਮੌਤ ਨਾ ਹੋ ਜਾਵੇ, ਉਹ ਵੀਹ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਆਪਾਂ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਵਾ ਦਿੱਤਾ ਗਿਆ ਵਾ। ਤੇ ਸਰਕਾਰ ਵੱਲੋਂ ਵੀ ਮੈਨੂੰ ਐਸ ਡੀ ਐਮ ਸਾਹਿਬ ਨੇ ਕਿਹਾ ਵਾ ਵੀ ਅਸੀਂ ਵੀ ਆਪਣੇ ਵੱਲੋਂ ਵੀ ਕਰਵਾਇਆ, ਡੀ ਸੀ ਸਾਹਿਬ ਨੇ ਵੀ ਮੈਨੂੰ ਕਿਹਾ ਵੀ ਅਸੀਂ ਵੀ ਕਰਵਾਇਆ ਵੀਹ ਕਿਲੋਮੀਟਰ ਦੇ ਦਾਇਰੇ 'ਚ। ਉਹਦੇ ਵਿੱਚ ਜੇ ਕੋਈ ਸੱਟ ਫੇਟ ਲੱਗੇ, ਜਿੱਦਾਂ ਜਿੱਦਾਂ ਜਿੰਨੀ ਕੁ ਸੱਟ ਆ ਉਹਦੇ ਨਾਲ ਕੋਈ ਪੰਜ ਹਜ਼ਾਰ, ਕੋਈ ਦਸ ਹਜ਼ਾਰ, ਕੋਈ ਪੰਦਰਾਂ ਹਜ਼ਾਰ, ਵੀਹ ਹਜ਼ਾਰ ਤੱਕ। ਤੇ ਜੇ ਕਿਸੇ ਦੀ ਵਿਅਕਤੀ ਦੀ ਮੌਤ ਹੋ ਜਾਂਦੀ ਆ, ਉਹਨੂੰ ਇੱਕ ਲੱਖ ਰੁਪਈਆ ਅਸੀਂ ਦਵਾਉਂਦੇ ਹਾਂ ਕਲੇਮ ਵੱਲੋਂ। ਪਿਛਲੇ ਸਾਲ ਦੋ ਮੌਤਾਂ ਹੋਈਆਂ ਸੀ, ਉਹ ਦੋ ਸਾਲ ਦੋ ਲੱਖ ਰੁਪਈਆ ਅਸੀਂ ਐਤਕੀ ਦਿੱਤਾ। ਉਹ ਉਹ ਆਏ ਨਹੀਂ ਸੀ, ਕਿਤੇ ਬਾਹਰ ਗਏ ਸੀ ਉਹ ਸੱਜਣ, ਉਹ ਇਹਨਾਂ ਨੂੰ ਅੱਜ ਅੱਜ ਸੱਦ ਕੇ ਮੈਂ ਪਰਸੋਂ ਚੌਥ ਹੀ ਦਿੱਤਾ ਅੱਜ ਦੋ ਲੱਖ ਰੁਪਈਆ ਉਹਨਾਂ ਨੂੰ।
ਇੱਕ ਸਭ ਪ੍ਰਬੰਧਾਂ ਦੀ ਜੇਕਰ ਗੱਲ ਕੀਤੀ।